ਵਾਤਾਵਰਨ ਵਿੱਚ ਵੱਧ ਰਹੇ ਪ੍ਰਦੂਸ਼ਣ ਨੂੰ ਰੋਕਣ ਲਈ ਇਸ ਵਾਰ ਪੰਜਾਬ ਸਰਕਾਰ ਵੱਲੋਂ ਭਾਵੇਂ ਵੱਡੀ ਪੱਧਰ ਤੇ ਮਸ਼ੀਨਰੀ ਉਪਲਬਧ ਕਰਾਉਣ ਅਤੇ ਕਿਸਾਨਾਂ ਨੂੰ ਪਰਾਲੀ ਨੂੰ ਵਾਹ ਕੇ ਕਣਕ ਬੀਜਣ ਲਈ ਉਤਸ਼ਾਹਿਤ ਕੀਤਾ ਗਿਆ ਸੀ। ਖੇਤੀਬਾੜੀ ਵਿਭਾਗ ਦੀਆਂ ਹਦਾਇਤਾਂ ਅਨੁਸਾਰ ਵੱਡੀ ਪੱਧਰ ਤੇ ਪੰਜਾਬ ਭਰ ਵਿੱਚ ਕਿਸਾਨਾਂ ਵੱਲੋਂ ਪਰਾਲੀ ਨੂੰ ਵਾਹ ਕੇ ਕਣਕ ਬੀਜੀ ਗਈ ਸੀ, ਪਰ ਹੁਣ ਪਰਾਲੀ ਨੂੰ ਵਾਹ ਕੇ ਬੀਜੀ ਗਈ ਕਣਕ ਕਿਸਾਨਾਂ ਲਈ ਵੱਡੀ ਸਿਰਦਰਦੀ ਬਣੀ ਹੋਈ ਹੈ, ਕਿਉਂਕਿ ਝੋਨੇ ਵਿਚਲੀ ਗੁਲਾਬੀ ਸੁੰਡੀ ਨੇ ਹੁਣ ਕਣਕ ਦੀ ਫਸਲ ਤੇ ਵੱਡੀ ਪੱਧਰ ਤੇ ਹਮਲਾ ਕਰ ਦਿੱਤਾ ਹੈ, ਜਿਸ ਕਾਰਨ ਕਣਕ ਦੀ ਫਸਲ ਬੁਰੀ ਤਰ੍ਹਾਂ ਬਰਬਾਦ ਹੋ ਗਈ ਹੈ ਅਤੇ 50 ਤੋਂ 60% ਤੱਕ ਝਾੜ ਕਣਕ ਦੇ ਆਸਾਰ ਪੈਦਾ ਹੋ ਗਏ ਨੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਗਸੀਰ ਸਿੰਘ ਝੁੰਬਾ ਦਾ ਕਹਿਣਾ ਹੈ ਕਿ ਪੰਜਾਬ ਦੇ ਕਿਸਾਨਾਂ ਵੱਲੋਂ ਖੇਤੀਬਾੜੀ ਵਿਭਾਗ ਅਤੇ ਸਰਕਾਰ ਦੇ ਕਹਿਣ ਤੇ ਪਰਾਲੀ ਨੂੰ ਵਾਹ ਕੇ ਕਣਕ ਬੀਜੀ ਗਈ ਸੀ, ਪਰ ਹੁਣ ਇਹ ਕਣਕ ਕਿਸਾਨਾਂ ਲਈ ਸਿਰਦਰਦੀ ਬਣਦੀ ਜਾ ਰਹੀ ਹੈ, ਕਿਉਂਕਿ ਪਰਾਲੀ ਵਾਹ ਕੇ ਬੀਜੀ ਗਈ ਕਣਕ ਤੇ ਗੁਲਾਬੀ ਸੁੰਡੀ ਦਾ ਹਮਲਾ ਰੋਕਣ ਦਾ ਨਾਮ ਨਹੀਂ ਲੈ ਰਿਹਾ। ਦੂਸਰੇ ਪਾਸੇ ਖੇਤੀਬਾੜੀ ਵਿਭਾਗ ਵੱਲੋਂ ਵੀ ਉਹਨਾਂ ਦੀ ਕੋਈ ਸਾਰ ਨਹੀਂ ਲਈ ਜਾ ਰਹੀ, ਜਿਸ ਕਾਰਨ ਕਿਸਾਨ ਕਣਕ ਮੁੜ ਵਾਹ ਕੇ ਬੀਜਣ ਲਈ ਮਜਬੂਰ ਹੋ ਗਏ ਨੇ। ਉਹਨਾਂ ਕਿਹਾ ਕਿ ਜਦੋਂ ਕਿਸਾਨਾਂ ਵੱਲੋਂ ਖੇਤਾਂ ਵਿੱਚ ਪਰਾਲੀ ਨੂੰ ਅੱਗ ਲਗਾਈ ਜਾਂਦੀ ਸੀ, ਉਦੋਂ ਪ੍ਰਸ਼ਾਸਨ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੈ ਕੇ ਪਹੁੰਚ ਜਾਂਦਾ ਸੀ, ਪਰ ਹੁਣ ਜਦੋਂ ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋ ਰਹੀਆਂ ਨੇ ਤਾਂ ਪ੍ਰਸ਼ਾਸਨ ਵੱਲੋਂ ਕੋਈ ਸਾਰ ਨਹੀਂ ਲਈ ਜਾ ਰਹੀ। ਉਹਨਾਂ ਸਰਕਾਰ ਤੋਂ ਮੰਗ ਕੀਤੀ ਹੈ ਕਿ ਗੁਲਾਬੀ ਸੁੰਡੀ ਕਾਰਨ ਬਰਬਾਦ ਹੋਈਆਂ ਫਸਲਾਂ ਦੀ ਗਿਰਦਾਵਰੀ ਕਰਾ ਕੇ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਹੋਰ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ ਪੂਰੀ ਖਬਰ।
ਆਹ ਸੁੰਡੀ ਹੈ ਬਾਈ ਜੀ, ਦੇਖੋ।
ਮੈਂ ਜਗਸੀਰ ਸਿੰਘ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਕਮੇਟੀ ਮੈਂਬਰ, ਜੋ ਅੱਜ ਤਿਉਣੇ ਦੇ ਇੱਕ ਕਿਸਾਨ ਦੀ ਜਿਹੜੀ ਕਣਕ ਆ ਸੁੰਡੀ ਨੇ ਬਿਲਕੁਲ ਖਾ ਲਈ ਆ 5 ਕਿੱਲੇ, ਤੇ 2 ਕਿੱਲੇ ਜਿਹੜੇ ਨਾਲ ਆ ਉਹਦੇ 'ਚ ਵੀ ਸੁੰਡੀ ਨੇ ਪੂਰੀ ਤਰ੍ਹਾਂ ਅਟੈਕ ਕੀਤਾ, ਤੇ 3 ਕਿੱਲੇ ਕੱਲ੍ਹ ਵਾਹਤੀ ਆ ਕਿਸਾਨ ਨੇ ਨਕੀਆ, ਉਹ ਦੂਰੀ ਬੀਜੀ ਆ। ਤੇ ਅੱਜ ਵੀ ਜਿਹੜੀ ਇੱਥੇ ਕਣਕ 'ਚ ਖੜੇ ਆ ਅਸੀਂ, ਉਹ 'ਚ ਵੀ ਸੁੰਡੀ ਦਾ ਕਹਿਰ ਆ, ਸਾਰੀ ਕਣਕ ਖਤਮ ਹੋ ਗਈ ਆ। ਤਾਂ ਸੁੰਡੀ ਤੁਹਾਨੂੰ ਵਿਖਾਤੀ ਆਹ। ਤੇ ਜਿਹੜਾ ਮਹਿਕਮਾ ਐਂ ਕਹਿੰਦਾ ਸੀ ਹੈਪੀ ਸੀਡਰ ਨਾਲ ਬੀਜੋ, ਕਣਕ ਨਾ ਲਾਓ, ਭਗਵੰਤ ਮਾਨ ਵੀ ਕਹਿੰਦਾ ਸੀ, ਉਹ ਫਾਇਰ ਬ੍ਰਿਗੇਡ ਗੱਡੀਆਂ ਪੁਲਿਸ ਚੜ੍ਹਾਉਂਦੇ ਸੀ ਜਦੋਂ ਕਿਸਾਨ ਅੱਗ ਲਾਉਂਦੇ ਸੀ। ਤਾਂ ਹੁਣ ਮਹਿਕਮਾ, ਖੇਤੀਬਾੜੀ ਮਹਿਕਮਾ ਕਿਸਾਨਾਂ ਦੀ ਕਿਉਂ ਨਹੀਂ ਬਾਂਹ ਫੜਦਾ ਤੇ ਪੰਜਾਬ ਸਰਕਾਰ ਕਿਉਂ ਨਹੀਂ ਬਾਂਹ ਫੜਦੀ? ਜਿਹੜੀਆਂ ਨਿੱਕੇ 18-18 ਕਿੱਲੇ, ਕਿਸੇ ਦੇ 7 ਕਿੱਲੇ, ਕਿਸੇ ਦੇ 8 ਕਿੱਲੇ ਹੈਪੀ ਸੀਡਰ ਨਾਲ ਜਿਨ੍ਹਾਂ ਨੇ ਕਿਸਾਨਾਂ ਨੇ ਆਪਦਾ ਖਰਚਾ ਕਰਕੇ ਵੀ ਬੀਜਿਆ, ਤਾਂ ਹੁਣ ਭਰਾਵੋ ਕਣਕ ਜਿਹੜੇ 70-70 65-65 ਹਜ਼ਾਰ ਨੂੰ ਠੇਕੇ ਦੇ ਵਾਹਣ ਲੈ ਕੇ ਉਹ ਕਿੱਧਰ ਜਾਣਗੇ ਕਿਸਾਨ? ਪਹਿਲਾਂ ਨਰਮਾ ਮਰ ਗਿਆ, ਹੁਣ ਜੇ ਜਿਹੜੀ ਨਿੱਕੀ ਆ ਜਿਹੜੀ ਝੋਨਾ ਦੀ ਪਰਾਲੀ ਵਿੱਚ ਵਾਹ ਕੇ ਹੈਪੀ ਸੀਡਰ ਨਾਲ ਨਿੱਕੇ ਬੀਜੀ ਆ ਤੇ ਉਹ ਕਣਕਾਂ ਵੀ ਮਰ ਗਈਆਂ। ਕਿਸਾਨ ਹੋਰ ਕਰੂਗਾ ਤਾਂ ਕਰੂਗਾ ਕੀ? ਖੁਦਕੁਸ਼ੀ ਕਰੂਗਾ। ਤਾਂ ਫਿਰ ਸਰਕਾਰਾਂ ਕਹਿੰਦੀਆਂ ਇਹ ਉੱਤੋਂ ਉੱਪਰ ਤੇਜੇ ਚੱਲਦੇ ਆ। ਨਹੀਂ, ਅਸੀਂ ਸਰਕਾਰ ਦੇ ਉੱਪਰ ਤੇਜੇ ਇੰਨੇ ਜੋਗੇ ਨਹੀਂ ਹੋਏ, ਤੇ ਨਾ ਹੁਣ ਖੇਤੀਬਾੜੀ ਮਹਿਕਮਾ ਕੋਈ ਸਾਰ ਲੈਂਦਾ ਕਿਸਾਨਾਂ ਦੀ।
ਤੇ ਨਾ ਹੀ ਕੋਈ ਜਿਹੜਾ ਆਪ ਵਾਲਿਆਂ ਦੀ ਸਰਕਾਰ ਆ, ਕੋਈ ਮੰਤਰੀ ਆ ਜਾਂ ਕੋਈ ਵੀ ਉਹਨਾਂ ਦੀ ਸਾਰ ਨਹੀਂ ਲੈਂਦਾ ਦੁਖੀ ਕਿਸਾਨਾਂ ਦੀ। ਤਾਂ ਅੱਜ ਅਸੀਂ ਉਹ ਕਿਸਾਨ ਦੇ ਖੇਤ ਖੜੇ ਆ ਜਿਹੜਾ ਤੁਹਾਨੂੰ ਮੀਡੀਆ ਤੇ ਵਿਖਾਉਣੇ ਆ, ਤੇ ਆਹ ਹਾਲ ਵੀ ਵਿਖਾ ਦੀ ਵੀਰ ਨੂੰ ਕਹਿੰਦੇ ਆ ਨਕੀ ਆ, ਆਹ ਹਾਲਤ ਆ ਕਿਸਾਨ ਦੀ ਕਣਕ ਦੀ, ਆਹ ਹਾਲਤ ਆ ਵਿਖਾ ਦੀ ਵੀਰ ਨੂੰ ਕਹਿੰਦੇ ਆ। ਕੀ ਕਰੂ ਕਿਸਾਨ ਜਿਹੜਾ ਅੱਜ ਨਕੀਆ ਪੋਹ ਦਾ ਮਹੀਨਾ ਵੀ ਨਕੀਆ ਅੱਧਾ ਗਿਆ, ਮਾਘ ਚੜ੍ਹਨ ਵਾਲਾ, ਉਹ ਕਣਕ ਕੱਲ ਵਾਹੀ ਆ। ਤੇ ਆਹ ਭਰਾਵੋ ਆ ਵੀ ਵਾਹੁਣ ਦੇ ਕੋਈ ਐ ਨਹੀਂ ਕਿਸਾਨ ਨੂੰ ਨਕੀ ਇੱਥੇ ਕਣਕ ਹੋ ਜੂਗੀ। ਪੋਹ ਦਾ ਮਹੀਨਾ ਅੱਧਾ ਗਿਆ ਤਾਂ ਹੁਣ ਕਿਸਾਨ ਜਾਊ ਤਾਂ ਜਾਊ ਕਿੱਧਰ? ਤਾਂ ਕਰਕੇ ਅਸੀਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ, ਜਿਹੜਾ ਕਿਸਾਨਾਂ ਤੋਂ ਗਰਦੌਰੀ ਕਰਾ ਕੇ ਪਟਵਾਰੀਆਂ ਤੋਂ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਜੋ ਇਹ ਗੁਲਾਬੀ ਸੁੰਡੀ ਦੀ ਮਾਰ ਹੁਣ ਕਣਕ ਦੇ ਉੱਪਰ ਪੈ ਰਹੀ ਹੈ ਜੀ, ਕਿਸਾਨ ਇਸ ਟਾਈਮ ਚਿੰਤਾ ਦੇ ਵਿੱਚ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਕੀ ਨਾਮ ਕੀ ਹੈ ਤੁਹਾਡਾ?
ਮੈਂ Doctor Baljinder Singh, agriculture officer, block Bathinda. ਗੁਲਾਬੀ ਸੁੰਡੀ ਦੀ ਆਪਾਂ ਗੱਲ ਕਰ ਰਹੇ ਹਾਂ। ਗੁਲਾਬੀ ਸੁੰਡੀ ਦਾ ਹਮਲਾ ਜਿਹੜਾ ਸ਼ੁਰੂ ਦੇ ਵਿੱਚ ਦੇਖਣ ਨੂੰ ਪਾਇਆ ਗਿਆ ਸੀ। ਕਾਰਨ ਇਹਦਾ ਇਹ ਹੈ ਵੀ ਇਹ ਜਿਹੜੀ ਸੁੰਡੀ ਹੈ ਗੁਲਾਬੀ ਸੁੰਡੀ, ਕਈ ਕਿਸਾਨਾਂ ਦੇ ਵਿੱਚ ਇਹ ਧੜਕੂ ਹੈ, ਪਤਾ ਨਹੀਂ ਇਹ ਸਾਡੀ ਉਹ ਨਰਮੇ ਵਾਲੀ ਗੁਲਾਬੀ ਸੁੰਡੀ ਜਿਹੜੀ ਕਣਕ ਤੇ ਆ ਗਈ ਹੈ। ਪਰ ਇਹ ਨਰਮੇ ਵਾਲੀ ਗੁਲਾਬੀ ਸੁੰਡੀ ਨਹੀਂ, ਜਿਹੜੀ ਨਰਮੇ ਵਾਲੀ ਗੁਲਾਬੀ ਸੁੰਡੀ ਆ ਉਹ ਨਰਮੇ ਦੀ ਹੀ ਸੁੰਡੀ ਆ, ਉਹਨੇ ਨਰਮੇ ਤੋਂ ਨਰਮੇ ਤੇ ਹੀ ਆਉਣਾ। ਜਿਹੜੀ ਇਹ ਸੁੰਡੀ ਹੈ ਇਹ ਝੋਨੇ ਦੀ ਸੁੰਡੀ ਹੈ। ਝੋਨੇ ਦੇ ਜਿਹੜੀ ਫਸਲ ਤੇ ਅਖੀਰਲੇ ਸਮੇਂ ਦੇ ਵਿੱਚ ਕਈ ਵਾਰੀ ਆ ਜਾਂਦੀ ਹੈ। ਤਾਂ ਉਹੀ ਸੁੰਡੀ ਹੈ ਜਿਹੜੀ ਐਤਕੀ ਹੈ ਜਿਹੜੀ ਝੋਨੇ ਵਾਲੀ, ਉਹ ਕਣਕ ਤੇ ਜਿਹੜੀ ਹਮਲਾ ਕਰ ਗਈ ਹੈ। ਇਹ ਪਿਛਲੇ ਸਾਲਾਂ 'ਚ ਵੀ ਹੁੰਦਾ, ਮਤਲਬ ਇਹ ਨਹੀਂ ਵੀ ਐਤਕੀ ਇਹ ਗੁਲਾਬੀ ਸੁੰਡੀ ਦਾ, ਝੋਨੇ ਵਾਲੀ ਗੁਲਾਬੀ ਸੁੰਡੀ ਦਾ ਕਣਕ ਤੇ ਪਹਿਲੀ ਵਾਰ ਵੀ ਇਹਦਾ ਹਮਲਾ ਹੋਇਆ ਹੋਵੇ, ਪਿਛਲੇ ਸਾਲਾਂ 'ਚ ਵੀ ਹੁੰਦਾ ਹੁੰਦਾ ਰਿਹਾ। ਇੱਥੋਂ ਤੱਕ ਕਿ ਨਰਮੇ ਦੇ ਖੇਤਾਂ ਦੇ ਵਿੱਚ ਵੀ ਪਿਛਲੇ ਸਾਲਾਂ ਦੇ ਵਿੱਚ ਵੀ ਇਹਦਾ ਹਮਲਾ ਹੋ ਜਾਂਦਾ ਸੀ, ਤੇ ਐਤਕੀ ਵੀ ਨਰਮੇ ਦੇ ਖੇਤਾਂ ਦੇ ਵਿੱਚ ਵੀ ਇਹ ਅਸੀਂ ਦੇਖਿਆ, ਐਤਕੀ ਦੇਖਿਆ ਇਹਦਾ ਹਮਲਾ। ਪਰ ਹਾਂ, ਥੋੜ੍ਹਾ ਜਿਹਾ ਜਿੱਥੇ ਅਗੇਤੀ ਬਿਜਾਈ ਹੈ ਤੇ ਹੈਪੀ ਸੀਡਰ ਨਾਲ ਜਾਂ ਸੁਪਰ ਸੀਡਰ ਨਾਲ ਜਿਹੜੀ ਇਹ ਬਿਜਾਈ, ਉੱਥੇ ਥੋੜ੍ਹਾ ਜਿਹਾ ਇਹਦਾ ਹਮਲਾ ਵੱਧ ਵੇਖਿਆ ਗਿਆ। ਪਰ ਜਿਹੜੇ ਕਿਸਾਨਾਂ ਨੇ ਟਾਈਮ 'ਤੇ ਆਪਦੇ ਖੇਤਾਂ 'ਚ ਗੇੜਾ ਮਾਰੀ ਰੱਖਿਆ, ਜਦੋਂ ਇਹ ਸ਼ੁਰੂ ਦੇ ਵਿੱਚ ਆਈ ਦੌਗੀਆਂ ਦੇ ਵਿੱਚ, ਉਦੋਂ ਹੀ ਉਹਨਾਂ ਨੂੰ ਪਤਾ ਲੱਗਿਆ। ਮਹਿਕਮੇ ਨੂੰ ਦੱਸਿਆ, ਉਹਨਾਂ ਨੂੰ ਸਿਫਾਰਸ਼ ਅਨੁਸਾਰ ਅਸੀਂ ਦਵਾਈਆਂ ਦੱਸੀਆਂ। ਪਾਣੀ ਲਾਉਣ ਤੋਂ ਪਹਿਲਾਂ, ਕੋਰ ਪਾਣੀ ਲਾਉਣ ਤੋਂ ਪਹਿਲਾਂ ਕਈ ਕਿਸਾਨਾਂ ਨੇ ਕਲੋਰਪੈਰੀਫਾਸ ਪਾਤੀ, ਜਾਂ ਉਸ ਤੋਂ ਬਾਅਦ ਵੀ ਜਦੋਂ ਪਛੜ ਵੀ ਗਏ ਤਾਂ ਮਤਲਬ ਜਿਵੇਂ ਕੋਰਾਜਨ 50 ml ਦਵਾਈ ਜਿਹੜੀ ਸਿਫਾਰਸ਼ਾਂ ਅਨੁਸਾਰ ਉਹਨਾਂ ਨੇ ਕੀਤੀ, ਤਾਂ ਇਹਦਾ ਮਤਲਬ ਕਿ ਇਹ ਕੰਟਰੋਲ ਉਹਨਾਂ ਖੇਤਾਂ ਦੇ ਵਿੱਚ ਹੋਇਆ।
ਹੁਣ ਕਿਸਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜਿਸ ਤਰ੍ਹਾਂ ਹੁਣ ਦੁਬਾਰਾ ਬਿਜਾਈ ਸ਼ੁਰੂ ਕਰ ਦਿੱਤੀ?
ਨਹੀਂ, ਦੁਬਾਰਾ ਬਿਜਾਈ ਨਹੀਂ। ਕਈ ਕਿਸਾਨ ਕੀ ਕਰ ਰਹੇ, ਜਿੱਥੇ ਵਿਰਲੀ ਸੀ ਨਾ ਇਹ ਤੋਂ ਪਹਿਲਾਂ, ਜਿੱਥੇ ਵਿਰਲੀ ਸੀ, ਕਈ ਦੌਗੀਆਂ ਦੇ ਵਿੱਚ ਜਿੱਥੇ ਪਰਾਲੀ ਵੱਧ ਸੀ, ਉੱਥੇ ਕਈ ਹਾਂ ਇਹਦਾ ਪਰਾਲੀ ਵੱਧ ਹੋਣ ਕਰਕੇ ਤਾਂ ਉੱਥੇ ਉੱਗਣ ਸ਼ਕਤੀ 'ਤੇ ਫਰਕ ਪਿਆ ਕਿ ਜਿਹੜੇ ਦਾਣੇ ਪਰਾਲੀ ਦੇ ਵਿੱਚ ਰਹਿ ਗਏ, ਉਹਦਾ ਮੇਰੇ ਜਿਹੜੇ ਕਿ ਰੋਟਾਵੇਟਰ ਹੈ ਸਹੀ ਡੂੰਘਾਈ ਤੱਕ ਜਿੱਥੇ ਨਹੀਂ ਗਿਆ ਤਾਂ ਉੱਥੇ ਦੂਹਰੀ ਮਾਰ ਪੈ ਗਈ। ਇੱਕ ਤਾਂ ਜਿਹੜਾ ਉੱਗਣ ਸ਼ਕਤੀ ਉਹਦੀ, ਜੋ ਦਾਣਾ ਜਿਹੜਾ ਸਹੀ ਮਿੱਟੀ ਦੇ ਵਿੱਚ ਨਹੀਂ ਰਲਿਆ, ਤਾਂ ਇੱਕ ਤਾਂ ਉਹਦੀ ਉੱਗਣ ਸ਼ਕਤੀ ਘੱਟ ਰਹੀ, ਮਤਲਬ ਉੱਗਿਆ ਘੱਟ। ਦੂਜਾ ਜੇ ਉਹ ਜਿਹੜੀ ਪਰਾਲੀ ਦੇ ਵਿੱਚ ਇੱਕ ਜੋ ਸੁੰਡੀ ਦੀ ਰਹਿੰਦ ਖੂੰਹਦ ਸੀ, ਉਹ ਵੀ ਉਹਨਾਂ ਥਾਵਾਂ 'ਤੇ ਹਮਲਾ ਕਰ ਗਈ। ਤਾਂ ਉਹਨਾਂ ਦੌਗੀਆਂ ਦੇ ਵਿੱਚ ਜਿਹੜਾ ਹੈਗਾ ਸੀ, ਤਾਂ ਕਰਕੇ ਕਿਸਾਨਾਂ ਨੂੰ ਕਿਹਾ ਸੀ ਜਦੋਂ ਪਹਿਲਾਂ ਪਾਣੀ ਲਾਉਣ ਵੇਲੇ ਹੀ ਕਣਕ ਨੂੰ ਪਾਸੇ ਪਾਸੇ ਉਹਨੂੰ ਪਾਣੀ 'ਚ ਡੁਬੋ ਕੇ, ਮਤਲਬ ਕਹਿਣ ਦਾ ਭਾਵ ਪਹਿਲਾਂ ਉਹਨੂੰ ਉਘਰਾ ਕੇ ਕਣਕ ਨੂੰ, ਤਾਂ ਪਾਣੀ ਲਾਉਣ ਤੋਂ ਪਹਿਲਾਂ ਵੀ ਉੱਥੇ ਉਹਨਾਂ ਦੌਗੀਆਂ ਦੇ ਵਿੱਚ ਛਿੱਟਾ ਦੇ ਕੇ ਪੈਰ ਮਾਰ ਕੇ ਉੱਤੇ ਪਾਣੀ ਲਾ ਦਿਓ।
ਕੋਈ ਲਾਹੇਵੰਦ ਹੋਊਗਾ ਜੀ ਇਹ?
ਜਾਂ ਕਈਆਂ ਨੇ ਇਹ ਕੀਤਾ ਕਿ ਪਾਣੀ ਲਾਉਣ ਤੋਂ ਬਾਅਦ ਵੀ ਜ਼ੀਰੋ ਟਿਲ ਡਰਿਲ ਵਗੈਰਾ ਨਾਲ ਉਹਦੇ ਵਿੱਚ ਦੀ ਉਵੇਂ ਬਿਜਾਈ ਕਰ ਦਿੱਤੀ ਹੈ। ਹਾਂਜੀ,
ਕੋਈ ਲਾਹੇਵੰਦ ਹੋਊਗਾ ਦੁਬਾਰੇ ਜਿਹੜੀ ਬਿਜਾਈ ਸ਼ੁਰੂ ਕਰ ਰਹੇ ਆ ਕਿਸਾਨ?
ਨਹੀਂ ਭਈਆ, ਦੁਬਾਰੇ ਤਕਰੀਬਨ ਹੁਣ ਨਹੀਂ ਕਿਸਾਨਾਂ ਨੇ, ਕਿਉਂਕਿ ਜਦੋਂ ਕੋਰ ਲਾਈ, ਕੋਰ ਲਾਉਣ ਤੋਂ ਪਹਿਲਾਂ ਜਾਂ ਤਾਂ ਉਹਦੇ ਵਿੱਚ ਦੌਗੀਆਂ ਦੇ ਵਿੱਚ ਜਿੱਥੇ ਘੱਟ ਸੀ ਉਦੋਂ ਕਣਕ ਸਿੱਟਤੀ, ਜਾਂ ਕੋਰ ਲਾਉਣ ਤੋਂ ਬਾਅਦ ਜਦੋਂ ਥੋੜ੍ਹਾ ਪੈਰ ਧਰਾ ਹੋਇਆ ਕਈਆਂ ਤੇ ਜਿੱਥੇ ਥੋੜ੍ਹੀ ਸੀ, ਮੈਂ ਇਹ ਵੀ ਦੇਖਿਆ ਵੀ ਊਂ ਵੀ ਗੋਡੀ ਕੀਤੀ ਹੈ ਵਿੱਚ ਜਿੱਥੇ ਕੋਈ ਛੋਟੀਆਂ ਦੋਗੀਆਂ ਸੀ, ਜਾਂ ਕਈਆਂ ਨੇ ਜਦੋਂ ਟਰੈਕਟਰ ਵੜਦਾ ਹੋ ਗਿਆ ਤਾਂ ਉਦੋਂ ਜ਼ੀਰੋ ਟਿਲ ਡਰਿਲ ਨਾਲ ਵੀ ਵਿੱਚ ਉਹਦੇ ਬਿਜਾਈ ਕੀਤੀ ਹੈ। ਤੇ ਜਿਵੇਂ ਤੁਸੀਂ ਕਹਿੰਦੇ ਹੋ ਵੀ ਜਿਹੜੀ ਅੱਜ ਦੀ ਬੀਜੀ ਕਣਕ ਹੈ, ਕਿਉਂਕਿ ਹੁਣ ਤਾਂ ਸਿਫਾਰਸ਼ ਹੀ ਨਹੀਂ ਹੈ ਕਣਕ ਦੀ, ਉਹ ਲੇਟ ਹੋ ਗਈ ਹੈ ਬਹੁਤ ਜ਼ਿਆਦਾ। ਇੱਥੋਂ ਤੱਕ ਜਿਹੜੀਆਂ ਪਛੇਤੀਆਂ ਕਣਕਾਂ ਉਹਨਾਂ ਦਾ ਸਮਾਂ ਵੀ ਨਿਕਲ ਗਿਆ। ਠੀਕ ਹੈ, ਪਛੇਤੀ ਜਿਹੜੀ ਬਿਜਾਈ ਹੋਈ ਹੈ ਉਹਦੇ ਤੇ ਝਾੜ 'ਤੇ ਫਰਕ ਤਾਂ ਪੈਣਾ ਹੀ ਹੈ।
ਠੀਕ ਹੈ, thank you.
Bathinda ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ।